ਜਿੱਥੇ ਪੂਰੇ ਦੇਸ਼ ਦੇ ਵਿੱਚ ਲੋਕਡਾਊਨ ਦੇ ਚੱਲਦੇ ਹੋਏ ਸਾਰੇ ਕਾਰੋਬਾਰ ਠੱਪ ਪਏ ਨੇ, ਉੱਥੇ ਹੀ Saloon ਲਾਈਨ ਦੇ ਵੀ ਕਾਰੋਬਾਰ ਪੂਰੀ ਤਰ੍ਹਾਂ ਠੱਪ ਪਏ ਨੇ। ਅਗਰ ਗੱਲ ਕਰੀਏ Moga ਦੀ, Moga ਦੇ ਵਿੱਚ Saloon ਹਜੇ ਤੱਕ ਨਹੀਂ ਖੋਲ੍ਹੇ ਗਏ, ਪਰ ਦੂਸਰੇ ਸ਼ਹਿਰਾਂ ਦੇ ਵਿੱਚ ਖੋਲ੍ਹੇ ਗਏ ਨੇ। ਆਓ ਗੱਲਬਾਤ ਕਰਦੇ ਹਾਂ Saloon ਮਾਲਕਾਂ ਨਾਲ ਕਿ ਉਹਨਾਂ ਦਾ ਕੀ ਕਹਿਣਾ ਇਸ ਬਾਰੇ।
ਕਿ ਜਦ ਸਾਰਾ ਕੁਝ ਖੁੱਲ੍ਹ ਚੁੱਕਿਆ ਲੋਕਡਾਊਨ ਦੇ ਦੌਰਾਨ, ਸਭ ਨੂੰ ਇਜਾਜ਼ਤ ਦੇ ਦਿੱਤੀ ਗਈ ਹੈ, ਤੇ ਫਿਰ ਸਲੂਨਾਂ ਨੂੰ ਕਿਉਂ ਨਹੀਂ? ਕਿ Saloon Saloon ਵਾਲੇ ਕਿੱਥੋਂ ਖਾਣਗੇ? ਠੀਕ ਹੈ, ਅਗਰ Saloon ਬੰਦ ਹੋਣਗੇ ਤੇ ਜਿਹੜੇ ਬੰਦੇ Saloon 'ਤੇ ਹੀ ਡਿਪੈਂਡ ਕਰਦੇ ਆ, ਉਹ ਵਿਚਾਰੇ ਕਿੱਥੇ ਜਾਣਗੇ? ਜਿਹੜੇ ਸਾਡੇ ਇੰਪਲੋਈ ਆ, ਉਹ ਵੀ ਸਾਡੇ ਤੋਂ ਮੰਗ ਕਰ ਰਹੇ ਆ ਤਨਖਾਹਾਂ ਦੀ। ਜੇ ਸਾਡੇ Saloon ਹੀ ਨਹੀਂ ਚੱਲ ਰਹੇ ਤੇ ਫਿਰ ਅਸੀਂ ਤਨਖਾਹਾਂ ਕਿੱਥੋਂ ਦਿਆਂਗੇ? ਉਹ ਵੀ ਆਪਣੇ ਘਰੋਂ ਇੱਦਾਂ ਦੇ ਹੀ ਆ। ਜੇ ਅੱਜ ਅਸੀਂ ਉਹਨਾਂ ਨੂੰ ਤਨਖਾਹਾਂ ਨਹੀਂ ਦਿੰਦੇਗੇ ਤੇ ਫਿਰ ਕੱਲ੍ਹ ਨੂੰ ਉਹ ਸਾਡੇ ਸਲੂਨਾਂ 'ਤੇ ਕੰਮ ਨਹੀਂ ਕਰਨਗੇ। ਤੇ ਅਸੀਂ ਇਸ ਮੀਟਿੰਗ ਦੇ ਦੌਰਾਨ ਇਹੀ ਕਰਨਾ ਚਾਹੁੰਦੇ ਹਾਂ, ਸਰਕਾਰ ਅੱਗੇ ਮੰਗ ਕਰਨਾ ਚਾਹੁੰਦੇ ਹਾਂ ਕਿ ਸਾਡੇ Saloon Open ਕੀਤੇ ਜਾਣ। ਅਸੀਂ ਸੋਸ਼ਲ ਡਿਸਟੈਂਸ ਦਾ ਪੂਰਾ ਧਿਆਨ ਰੱਖਾਂਗੇ।
ਜਿਵੇਂ ਦੂਜੇ ਰਾਜਾਂ ਦੇ ਵਿੱਚ ਵੀ Saloon ਖੋਲ੍ਹੇ ਗਏ ਆ, ਤੁਹਾਡਾ ਕੀ ਕਹਿਣਾ ਇਸ ਬਾਰੇ?
ਹਾਂਜੀ, ਜੇ ਦੂਜੇ ਕਰੋਨਾ ਤਾਂ ਹਰ ਜਗ੍ਹਾ ਹੈ, ਠੀਕ ਹੈ, ਇਹ ਤਾਂ ਨਹੀਂ ਕਿ ਜੇ ਦੂਜੇ ਰਾਜਾਂ ਵਿੱਚ Saloon ਖੋਲ੍ਹੇ ਜਾ ਰਹੇ ਤੇ ਉੱਥੇ ਕਰੋਨਾ ਨਹੀਂ ਹੈ। ਕਰੋਨਾ ਤਾਂ ਸਭ ਜਗ੍ਹਾ ਹੈ, ਫਿਰ ਸਾਡੇ ਨਾਲ ਹੀ ਕਿਉਂ ਇੱਦਾਂ ਕੀਤਾ ਜਾ ਰਿਹਾ? ਅਸੀਂ ਇਹੀ ਮੰਗ ਕਰਦੇ ਹਾਂ ਕਿ ਦੂਜੇ ਰਾਜਾਂ ਵਿੱਚ ਕਰੋਨਾ ਨਹੀਂ ਹੋ ਸਕਦਾ ਤੇ ਫਿਰ ਸਾਡੇ Moga ਵਿੱਚ ਕਰੋਨਾ ਕਿਸ ਤਰ੍ਹਾਂ? ਫਿਰ ਸਾਨੂੰ ਵੀ Saloon ਖੋਲ੍ਹਣ ਦੀ ਇਜਾਜ਼ਤ ਦਿੱਤੀ ਜਾਏ।
ਕਿ ਸਾਰੇ ਕੰਮ ਖੁੱਲ੍ਹ ਚੁੱਕੇ ਆ Moga ਏਰੀਆ ਵਿੱਚ ਤੇ ਇਕੱਲੇ ਸੈਲੂਨ ਹੀ ਬੰਦ ਆ। ਸਾਨੂੰ ਵੀ ਮੌਕਾ ਦਿੱਤਾ ਜਾਵੇ, ਅਸੀਂ ਵੀ ਕੰਮ ਕਰਨਾ, ਕਿਉਂਕਿ ਅਸੀਂ ਇੱਥੋਂ ਹੀ ਰੋਜ਼ਗਾਰ ਕਮਾਉਂਦੇ ਹਾਂ ਤੇ ਖਾਂਦੇ ਹਾਂ, ਠੀਕ ਆ। ਹੁਣ ਸਾਡੀਆਂ ਦੁਕਾਨਾਂ ਰੈਂਟ 'ਤੇ ਲਈਆਂ ਹੋਈਆਂ, ਹੁਣ ਮਾਲਕ ਉਹਨਾਂ ਨੇ ਰੈਂਟ ਵਾਲਿਆਂ ਨੇ ਤਾਂ ਸਾਡੇ ਤੋਂ ਰੈਂਟ, ਓਨਰ ਨੇ ਤਾਂ ਸਾਡੇ ਤੋਂ ਰੈਂਟ ਮੰਗਣਾ ਹੀ ਮੰਗਣਾ ਜੀ। ਉਹ ਕਹਿੰਦੇ ਤੁਹਾਡਾ ਕੰਮ ਚੱਲੇ ਨਾ ਚੱਲੇ ਸਾਨੂੰ ਕੋਈ ਹੈ ਨਹੀਂ ਇਹਦੇ ਵਿੱਚ, ਤੁਸੀਂ ਰੈਂਟ ਸਾਨੂੰ ਦਿਓ ਕਿਉਂਕਿ ਸਾਡੀ ਦੁਕਾਨ ਤੁਹਾਡੇ ਕੋਲ ਆ। ਤੇ ਜਿਹੜੇ ਕੋਲ ਸਾਡੇ ਕੋਲ ਕੰਮ ਕਰਦੇ ਵਰਕਰ, ਉਹ ਵੀ ਸਾਨੂੰ ਇਹੀ ਡਿਮਾਂਡ ਕਰਦੇ ਆ ਜੀ ਸਾਨੂੰ ਸੈਲਰੀ ਦਿਓ, ਅਸੀਂ ਹੋਰ ਕਿੱਥੇ ਜਾਣਾ, ਤੁਹਾਡੇ ਤੋਂ ਹੀ ਸੈਲਰੀ ਲੈਣੀ ਆ, ਅਸੀਂ ਤੁਹਾਡੇ ਕੋਲ ਕੰਮ ਕਰਦੇ ਆ। ਹੁਣ ਕੰਮ ਤਾਂ ਦੋ ਮਹੀਨੇ ਹੋ ਗਏ ਬੰਦ ਪਿਆ ਜੀ, ਗੌਰਮੈਂਟ ਨੂੰ ਵੀ ਪਤਾ ਹੈਗਾ ਕੰਮ ਬੰਦ ਪਿਆ, ਬਹੁਤ ਜ਼ਿਆਦਾ ਲੋਸ ਹੋ ਰਿਹਾ ਦੁਕਾਨਦਾਰਾਂ ਦਾ, ਤੇ ਅਸੀਂ ਹੁਣ ਉਹਨਾਂ ਨੂੰ ਕਿੱਥੋਂ ਸਾਰਾ ਕੁਝ ਦੇਣਾ, ਠੀਕ ਹੈ। ਜੇ ਅਸੀਂ ਕਮਾਵਾਂਗੇ ਤਾਂ ਹੀ ਵਰਕਰਾਂ ਨੂੰ ਵੀ ਦੇਵਾਂਗੇ, ਤਾਂ ਹੀ ਅਸੀਂ ਰੈਂਟ ਦੇਵਾਂਗੇ, ਬਿਜਲੀ ਦੇ ਬਿੱਲ ਪੇ ਕਰਨੇ ਆ ਜੀ, ਤੇ ਸਾਡੀਆਂ ਬੈਂਕ ਦੀਆਂ ਜਿਹੜੀਆਂ ਕਿਸ਼ਤਾਂ ਚੱਲ ਰਹੀਆਂ, ਅਸੀਂ ਲੋਨ ਚੱਕੇ ਹੋਏ ਆ, ਉਹ ਵੀ ਅਸੀਂ ਪੇ ਕਰਨੀ ਆ। ਉਹ ਦੱਸੋ ਜੀ, ਅਸੀਂ ਜੇ ਕਮਾਵਾਂਗੇ ਨਾ ਤਾਂ ਕਿੱਥੋਂ ਪੇ ਕਰਾਂਗੇ?
ਤੇ ਦੂਜੇ ਰਾਜਾਂ ਦੇ ਵਿੱਚ ਵੀ Saloon ਖੋਲ੍ਹੇ ਗਏ ਆ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਨਿਊਜ਼ 'ਚ ਡੇਲੀ ਸੁਣਦੇ ਹਾਂ ਕਿ ਦੂਸਰੇ ਨਿਊਜ਼ 'ਚ ਡੇਲੀ ਸੁਣਦੇ ਆ ਕਿ ਜਲੰਧਰ 'ਚ ਵੀ ਖੁੱਲ੍ਹ ਚੁੱਕੇ, ਲੁਧਿਆਣੇ 'ਚ ਵੀ ਸੈਲੂਨ ਖੁੱਲ੍ਹ ਚੁੱਕੇ ਆ। ਕਰੋਨਾ ਤਾਂ ਦੇਖੋ ਜੀ ਹਰ ਜਗ੍ਹਾ 'ਤੇ ਹੈਗਾ ਗਾ, ਇਸ ਤੋਂ ਡਰਨ ਦੀ ਲੋੜ ਨਹੀਂ, ਇਸ ਤੋਂ ਜਾਣੀ ਕਿ ਸਾਨੂੰ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੈ ਕਿ ਅਸੀਂ ਕੀ ਕੀ ਪ੍ਰੀਕੋਸ਼ਨਸ ਯੂਜ਼ ਕਰਨੇ ਆ, ਠੀਕ ਹੈ। ਜੇ Moga ਏਰੀਆ 'ਚ ਵੀ ਸਾਨੂੰ ਪਰਮਿਸ਼ਨ ਮਿਲੂਗੀ ਖੋਲ੍ਹਣ ਦੀ ਤੇ ਅਸੀਂ ਵੀ ਪ੍ਰੀਕੋਸ਼ਨ ਯੂਜ਼ ਕਰਾਂਗੇ, ਜਿੱਦਾਂ ਸਾਨੂੰ ਗੌਰਮੈਂਟ ਕਹੂਗੀ ਸੈਨੀਟਾਈਜ਼ਰ ਕਰਨਾ ਸੈਨੀਟਾਈਜ਼ਰ ਕਰੋ, ਪੀ ਪੀ ਕਿੱਟਾਂ ਯੂਜ਼ ਕਰਨੀਆਂ, ਉਹ ਸਾਰਾ ਕੁਛ ਅਸੀਂ ਕਰਾਂਗੇ ਜੀ, ਮਾਸਕ ਵਗੈਰਾ ਵੀ ਲਗਾਵਾਂਗੇ, ਪਰ ਸਾਨੂੰ ਇੱਕ ਮੌਕਾ ਤਾਂ ਦਿੱਤਾ ਜਾਵੇ ਕਿ ਸਾਡਾ ਰੋਜ਼ਗਾਰ ਬੰਦ ਪਿਆ, ਅਸੀਂ ਉਹਨੂੰ ਵੀ ਖੋਲ੍ਹੀਏ ਤੇ ਸਾਡਾ ਰੋਜ਼ਗਾਰ ਚੱਲੂਗਾ ਤਾਂ ਤਾਂ ਹੀ ਸਾਰਾ ਕੁਛ।
ਦੋਸਤੋ, ਇਹ ਸਨ Saloon ਮਾਲਿਕ, ਜਿਨ੍ਹਾਂ ਦਾ ਕਹਿਣਾ ਹੈ ਕਿ ਸਾਨੂੰ ਮੋਗੇ ਜ਼ਿਲ੍ਹੇ ਦੇ ਵਿੱਚ ਵੀ Saloon ਖੋਲ੍ਹਣ ਦੀ ਇਜਾਜ਼ਤ ਦਿੱਤੀ ਜਾਵੇ ਤੇ ਪੂਰੇ ਹਦਾਇਤਾਂ ਨਾਲ Saloon ਖੋਲ੍ਹਣਗੇ। ਕੈਮਰਾ ਪਰਸਨ ਦਲੀਪ ਦੇ ਨਾਲ S M Z News, Kashi Singla, Moga.